Punjab ਦੇ ਇੱਕ ਪਿੰਡ ਦੀ ਤਸਵੀਰ ਸਾਂਝੀ ਕਰ ਰਹੇ ਹਾਂ, ਖੂਬਸੂਰਤ ਤਸਵੀਰ, ਜਿੱਥੇ ਕਿ ਪਿੰਡ ਦੀ ਪੰਚਾਇਤ ਦੇ ਵੱਲੋਂ ਵੱਖਰਾ ਇੱਕ ਉਪਰਾਲਾ ਕੀਤਾ ਗਿਆ। ਪਿੰਡ ਦੇ ਵਿੱਚ ਛੱਪੜ ਦੇ ਵਿੱਚ ਬਦਲਾਵ ਲਿਆ ਦਿੱਤਾ ਗਿਆ। ਇੱਕ ਅੰਮ੍ਰਿਤਸਰ ਦਾ ਇੱਕ ਨਿੱਜੀ ਪਿੰਡ ਆ ਮੱਲੂ ਨੰਗਲ ਦੇ ਵਿੱਚ, ਦੇਖ ਸਕਦੇ ਹੋ ਕਿ ਝੀਲਾਂ ਦੇ ਵਿੱਚ ਬਖਤਾਂ ਚੱਲਦੀਆਂ ਨਜ਼ਰ ਆ ਰਹੀਆਂ। ਇਹ ਛੱਪੜ ਸੀ ਪਹਿਲਾਂ ਤੇ ਪਿੰਡ ਵਾਲੇ ਕਾਫੀ ਮੁਸ਼ਕਲ ਦੇ ਵਿੱਚ ਜੀ ਰਹੇ ਸੀ ਕਿ ਜਿਹੜਾ ਘਰ ਦਾ ਪਾਣੀ ਆ ਉਹ ਬਹੁਤ ਗੰਦਾ ਆ ਰਿਹਾ, ਛੱਪੜ ਦਾ ਪਾਣੀ ਆ ਰਿਹਾ। ਪਰ ਉਸ ਤੋਂ ਬਾਅਦ ਪਿੰਡ ਦੀ ਪੰਚਾਇਤ ਦੇ ਵੱਲੋਂ ਇੱਕ ਨਿਰਣਾ ਲਿੱਤਾ ਗਿਆ ਕਿ ਪਿੰਡ ਦਾ ਬਦਲਾਵ ਕੀਤਾ ਜਾਵੇ।
ਲਾਗੇ ਸਾਡਾ ਵਿਦਿਆ ਦਾ ਮੰਦਰ ਸਕੂਲ ਸੀ, ਬਹੁਤ ਗੰਦਾ ਸੀ ਛੱਪੜ ਪਿੰਡ ਦਾ। ਪੰਚਾਇਤ ਦਾ ਮਕਸਦ ਸੀਗਾ ਕਿ ਇਹਨੂੰ ਗੰਦੇ ਛੱਪੜ ਨੂੰ ਸਾਫ਼ ਕਰਕੇ ਤੇ ਸੁੰਦਰ ਦਿੱਖ ਦਿੱਤੀ ਜਾਵੇ, ਇੱਕ ਝੀਲ ਦਾ ਰੂਪ ਦਿੱਤਾ ਜਾਵੇ।
Punjab ਦੇ ਇੱਕ ਪਿੰਡ ਦੀ ਤਸਵੀਰ ਸਾਂਝੀ ਕਰ ਰਹੇ ਹਾਂ, ਖੂਬਸੂਰਤ ਤਸਵੀਰ, ਜਿੱਥੇ ਕਿ ਪਿੰਡ ਦੀ ਪੰਚਾਇਤ ਦੇ ਵੱਲੋਂ ਵੱਖਰਾ ਇੱਕ ਉਪਰਾਲਾ ਕੀਤਾ ਗਿਆ। ਪਿੰਡ ਦੇ ਵਿੱਚ ਛੱਪੜ ਦੇ ਵਿੱਚ ਬਦਲਾਵ ਲਿਆ ਦਿੱਤਾ ਗਿਆ। ਮੱਲੂ ਨੰਗਲ ਦੀ ਪਿੰਡ ਦੀ ਗੱਲ ਕਰ ਰਹੇ ਹਾਂ, ਖੂਬਸੂਰਤ ਪਿੰਡ, ਕਿਉਂਕਿ ਇਹ ਤੁਸੀਂ ਝੀਲਾਂ ਚੰਡੀਗੜ੍ਹ ਤੇ ਜਾਂ ਅੰਮ੍ਰਿਤਸਰ ਦੇ ਵਿੱਚ ਦੇਖੀਆਂ ਹੋਣਗੀਆਂ, ਪਰ Punjab ਦਾ ਇੱਕ ਅੰਮ੍ਰਿਤਸਰ ਦਾ ਇੱਕ ਨਿੱਜੀ ਪਿੰਡ ਆ ਮੱਲੂ ਨੰਗਲ ਦੇ ਵਿੱਚ, ਦੇਖ ਸਕਦੇ ਹੋ ਕਿ ਝੀਲਾਂ ਦੇ ਵਿੱਚ ਬਖਤਾਂ ਚੱਲਦੀਆਂ ਨਜ਼ਰ ਆ ਰਹੀਆਂ। ਇਹ ਛੱਪੜ ਸੀ ਪਹਿਲਾਂ ਤੇ ਪਿੰਡ ਵਾਲੇ ਕਾਫੀ ਮੁਸ਼ਕਲ ਦੇ ਵਿੱਚ ਜੀ ਰਹੇ ਸੀ ਕਿ ਜਿਹੜਾ ਘਰ ਦਾ ਪਾਣੀ ਆ ਉਹ ਬਹੁਤ ਗੰਦਾ ਆ ਰਿਹਾ, ਛੱਪੜ ਦਾ ਪਾਣੀ ਆ ਰਿਹਾ। ਪਰ ਉਸ ਤੋਂ ਬਾਅਦ ਪਿੰਡ ਦੀ ਪੰਚਾਇਤ ਦੇ ਵੱਲੋਂ ਇੱਕ ਨਿਰਣਾ ਲਿੱਤਾ ਗਿਆ ਕਿ ਪਿੰਡ ਦਾ ਬਦਲਾਵ ਕੀਤਾ ਜਾਵੇ। ਤੇ ਦੇਖ ਸਕਦੇ ਹੋ ਖੂਬਸੂਰਤ ਪਿੰਡ, ਬੱਚੇ ਛੋਟੇ ਛੋਟੇ ਤੇ ਜਦੋਂ ਪਹੁੰਚਦੇ ਨੇ, ਇਹ ਬਦਲਾਵ ਦੀ ਜਿਹੜੀ ਤਸਵੀਰ ਆ, Punjab ਦਾ ਇੱਕ ਅਨੋਖਾ ਪਿੰਡ ਆ ਕਿ ਜਿੱਥੇ ਪਿੰਡ ਦੇ ਲੋਕਾਂ ਦੇ ਵੱਲੋਂ ਤੇ ਪੰਚਾਇਤਾਂ ਵੱਲੋਂ ਸੰਯੋਗ ਦੇ ਨਾਲ ਇਹ ਤਸਵੀਰ ਜਿਹੜੀ ਤਿਆਰ ਕੀਤੀ ਗਈ ਆ। ਦੇਖ ਸਕਦੇ ਹੋ ਕਿ ਪਿੰਡ ਦੇ ਐਂਟਰ ਹੁੰਦੇ ਹੀ ਕੀਰਤਨ, ਸਵੇਰ ਦੇ ਟਾਈਮ, ਸ਼ਾਮ ਦੇ ਟਾਈਮ ਕੀਰਤਨ ਹੁੰਦਾ ਵਾ ਤੇ ਬੱਚਿਆਂ ਵਾਸਤੇ ਵੱਖਰੇ ਵੱਖਰੇ ਸੁਵਿਧਾ ਕੀਤੀ ਗਈ ਹੈ। ਲੋਕ ਇੱਥੇ ਦੂਰ ਦੂਰ ਤੋਂ ਇੱਥੇ ਪਿੰਡ ਨੂੰ ਵੇਖਣ ਵਾਸਤੇ ਪਹੁੰਚਦੇ ਨੇ। ਆ ਦੇਖ ਸਕਦੇ ਹੋ ਕਿ ਪਿੰਡ ਦੀ ਤਸਵੀਰ ਕਰ ਰਹੇ ਆ ਮੱਲੂ ਨੰਗਲ ਦੀ, ਕਹਿ ਸਕਦੇ ਆ ਕਿ Punjab ਦਾ ਇੱਕ ਅਨੋਖਾ ਪਿੰਡ ਆ ਕਿ ਜਿੱਥੇ Punjab ਦੇ ਇਸ ਪਿੰਡ ਦੇ ਵਿੱਚ ਬਦਲਾਵ ਲਿਆਂਦਾ ਗਿਆ, ਛੱਪੜ ਨੂੰ ਬਦਲਿਆ ਗਿਆ ਵਾ। ਫਿਰ ਇੱਕ ਹੋਰ ਚੀਜ਼ ਵੇਖਣ ਨੂੰ ਆ ਕਿ ਇੱਥੇ ਖੂਹ ਬਣਾ ਦਿੱਤੇ ਗਏ ਨੇ, ਕਿਉਂਕਿ ਜਿਹੜਾ ਗੰਦਾ ਪਾਣੀ ਆ ਉਹਦਾ ਜਿਹੜਾ ਕਿ ਵਿਕਾਸ ਹੋ ਸਕੇ, ਕਿਉਂਕਿ ਕੂੜੇ ਦਾ ਢੇਰ ਜਿਹੜਾ ਇੱਕ ਖੂਹ 'ਚ ਲੱਗ ਜਾਂਦਾ, ਦੂਜੇ ਦਾ ਪਾਣੀ ਸਾਫ਼ ਹੁੰਦਾ ਨਜ਼ਰ ਆ ਰਿਹਾ। ਇਹ ਦੇਖ ਸਕਦੇ ਹੋ ਤਸਵੀਰ, Living India team ground zero ਦੇ ਉੱਪਰ ਪਹੁੰਚੀ ਹੋਈ ਆ ਮੱਲੂ ਨੰਗਲ ਪਿੰਡ ਦੇ ਵਿੱਚ, ਜਿੱਥੇ ਕਿ ਪਿੰਡ ਦੀ ਪੰਚਾਇਤ ਅਤੇ ਪਿੰਡ ਦੇ ਲੋਕਾਂ ਦੇ ਵੱਲੋਂ ਵਿਕਾਸ ਕੀਤਾ ਗਿਆ। ਤੇ ਆਹ ਖੂਹ ਦੇਖ ਸਕਦੇ ਹੋ ਤੁਸੀਂ ਕਿ ਸਭ ਤੋਂ ਪਹਿਲਾਂ ਵੱਖਰੇ ਵੱਖਰੇ ਉਪਰਾਲਾ ਜਿਹੜਾ ਪਿੰਡ ਦੇ ਵੱਲੋਂ ਕੀਤਾ ਗਿਆ, ਕਿਉਂਕਿ ਅੱਜ ਕੱਲ੍ਹ ਸ਼ਹਿਰਾਂ ਦੇ ਵਿੱਚ ਤਾਂ ਬਦਲਾਵ ਹੈਗਾ ਵਾ, ਪਰ ਪਿੰਡਾਂ ਦੇ ਵਿੱਚ ਬਦਲਾਅ ਨਹੀਂ ਆ। ਪਰ ਇਸ ਦੇ ਪਿੰਡ ਦੇ ਪੰਚਾਇਤ ਦੇ ਵੱਲੋਂ ਇਹ ਬਦਲਾਵ ਆ। ਦੇਖ ਸਕਦੇ ਹੋ ਕਿ ਪਿੰਡ ਦੇ ਜਿਹੜਾ ਗੰਦਾ ਪਾਣੀ ਆ ਉਹ ਇਸ ਪਹਿਲਾਂ ਖੂਹ ਦੇ ਵਿੱਚ ਆਵੇਗਾ, ਫਿਰ ਦੂਜੇ ਖੂਹ ਦੇ ਵਿੱਚ ਫਿਲਟਰ ਹੋਵੇਗਾ, ਤੀਜੇ ਦੇ ਵਿੱਚ ਕੂੜਾ ਜਿੰਨਾ ਉਹ ਫਿਲਟਰ ਹੋਵੇਗਾ, ਚੌਥੇ ਜਾ ਕੇ ਪਾਣੀ ਜਿਹੜਾ ਸਾਫ਼ ਹੋ ਕੇ ਛੱਪੜ ਦੇ ਜਿਹੜਾ ਨਾਲਾ ਉਹਦੇ ਵਿੱਚ ਪਵੇਗਾ। ਇਹ ਕਹਿ ਸਕਦੇ ਕਿ Punjab ਦੇ ਵਿੱਚ ਇਹ ਪਹਿਲਾ ਪਿੰਡ ਹੋਵੇਗਾ ਜਿਹਦੇ ਵਿੱਚ ਬਦਲਾਵ ਕੀਤਾ ਗਿਆ ਪਿੰਡ ਦੇ ਲੋਕਾਂ ਦੇ ਵੱਲੋਂ ਤੇ ਪਿੰਡ ਦੀ ਪੰਚਾਇਤ ਦੇ ਵੱਲੋਂ, ਕਿਉਂਕਿ ਇਸ ਛੱਪੜ ਕਰਕੇ ਕਾਫੀ ਲੋਕ ਬਿਮਾਰ ਹੋ ਰਹੇ ਸਨ। ਉਸ ਤੋਂ ਬਾਅਦ ਪਿੰਡ ਦੇ ਵੱਲੋਂ ਵਿਕਾਸ ਕੀਤਾ ਗਿਆ। ਇਹ ਤਸਵੀਰਾਂ ਨੇ ਦਿਖਾ ਰਿਹਾ ਤੇ ਦੂਜੇ ਪਾਸੇ ਹੋਰ ਵੀ ਤਸਵੀਰ ਸਾਂਝੀ ਕਰ ਰਿਹਾ ਕਿ ਪਿੰਡ ਦੇ ਜਿਹੜੇ ਲੋਕ ਇੱਥੇ ਪਹੁੰਚੇ ਨੇ, ਗੱਲਬਾਤ ਵੀ ਕਰਾਂਗੇ ਕਿ ਪਿੰਡ ਦਾ ਜਿਹੜਾ ਵਿਕਾਸ ਹੋਇਆ ਜਾਂ ਪਿੰਡ ਦੇ ਲੋਕਾਂ ਦੇ ਵੱਲੋਂ ਵਿਕਾਸ ਕੀਤਾ ਗਿਆ, ਇਹ ਮਨ ਦੇ ਵਿੱਚ ਕਿੱਦਾਂ ਆਇਆ। ਪਰ ਇਹ ਜਿਹੜੇ ਖੂਹ ਬਣਾ ਦਿੱਤੇ ਗਏ ਨੇ ਫਿਲਟਰ ਪਾਣੀ ਕਰਨ ਵਾਸਤੇ, ਆ ਦੇਖ ਸਕਦੇ ਹੋ ਕਿ ਇਹ ਫਿਲਟਰ ਪਾਣੀ ਹੋ ਕੇ ਜਿਹੜਾ ਛੱਪੜ ਦੇ ਵਿੱਚ ਜਾ ਰਿਹਾ, ਜਿਹੜੀ ਕਿ ਝੀਲ ਕਹਿ ਸਕਦੇ Punjab ਦਾ ਪਹਿਲਾ ਪਿੰਡ ਹੈਗਾ। ਤੇ ਪਿੰਡ ਦੇ ਮੈਂਬਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਉਸ ਤੋਂ ਪਹਿਲਾਂ ਇੱਕ ਤਸਵੀਰ ਹੋਰ ਆ ਕਿ ਕੋਈ Punjab ਦੇ ਵਿੱਚ ATM ਤੁਸੀਂ ਬਹੁਤ ਵੇਖੇ ਹੋਣਗੇ ਪੈਸੇ ਨਿਕਾਲਦੇ ਹੋਏ, ਪਰ ਇਹ ਪਹਿਲਾ ATM machine ਕਹਿ ਸਕਦੇ ਹਾਂ ਕਿ ਜਿੱਥੇ ਪਾਣੀ ਦੀਆਂ ਟੈਂਕੀਆਂ ਲੱਗੀਆਂ, ਪਰ ਅੱਗੇ ATM system ਲਗਾ ਦਿੱਤਾ ਗਿਆ ਕਿ ਕਾਟ ਲਾ ਕੇ ਜਿਹੜਾ ਕਿ ਪਾਣੀ ਨਿਕਲੇਗਾ। ਇਹ ਕਹਿ ਸਕਦੇ ਜਿੱਥੇ Punjab ਸਰਕਾਰ ਵੀ ਕਹਿ ਰਹੀ ਆ ਕਿ ਪਾਣੀ ਦੀ ਬਚਤ ਕੀਤੀ ਜਾਵੇ, ਤੇ ਉਸੇ ਚੀਜ਼ ਨੂੰ ਵੇਖਦੇ ਹੋਇਆਂ ਇਹ ਪਿੰਡ ਦੇ ਵੱਲੋਂ ਅਨੋਖਾ ਉਪਰਾਲਾ ਕੀਤਾ ਗਿਆ ਵਾ ਕਿ ਜਦੋਂ ਇੱਥੇ ATM ਲੱਗੇਗਾ ਤੇ ਪਾਣੀ ਨਿਕਲਦਾ ਨਜ਼ਰ ਆਵੇਗਾ। ਪਿੰਡ ਦੇ ਲੋਕ ਵੀ ਇਹ ਪਹੁੰਚੇ ਹੋਏ ਨੇ, ਗੱਲਬਾਤ ਵੀ ਅਸੀਂ ਕਰਾਂਗੇ ਪਿੰਡ ਦੇ, ਕਿਉਂਕਿ ਪਿੰਡ ਦੇ ਵਿੱਚ ਕਾਫੀ ਬਦਲਾਵ ਜਿਹੜਾ ਵਾ ਇਸ ਪਿੰਡ ਦੇ ਵਿੱਚ ਲਿਆਂਦਾ ਗਿਆ ਕਿ ਰੰਗ ਕਿਉਂ ਆ ਚਾਰੇ ਪਾਸੇ ਜਿਹੜੀ ਤਸਵੀਰ ਆ ਉਹ ਦਿਖਾ ਰਹੇ ਆ। ਪਿੰਡ ਦੇ ਲੋਕ ਪਹੁੰਚੇ ਹੋਏ ਨੇ। ਬਾਬੇ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਕੇ ਜੀ।
ਮੈਂ ਗੁਰਵਿੰਦਰ ਸਿੰਘ ਜੀ, ਲਿਵਿੰਗ ਇੰਡੀਆ ਦਾ ਧੰਨਵਾਦ ਕਰਦਾ ਤੁਸੀਂ ਸਾਡੇ ਪਿੰਡ ਆਏ ਜੀ।
ਧੰਨਵਾਦ ਜੀ। ਕੀ ਕਹਿਣਾ ਚਾਹੋਗੇ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਛੱਪੜ ਦਾ ਬਦਲਾਵ ਕਰਨ ਦਾ ਕਾਰਨ ਕੀ ਹੈਗਾ ਜੀ?
ਵੇਖੋ ਜੀ, ਬਹੁਤ ਗੰਦਾ ਸੀ ਛੱਪੜ ਪਿੰਡ ਦਾ ਤੇ ਆਪਣਾ ਲਾਗੇ ਸਾਡਾ ਵਿਦਿਆ ਦਾ ਮੰਦਰ ਸਕੂਲ ਸੀ ਤੇ ਸਾਡੀ ਪੰਚਾਇਤ ਦਾ ਮਕਸਦ ਸੀਗਾ ਕਿ ਇਹਨੂੰ ਗੰਦੇ ਛੱਪੜ ਨੂੰ ਸਾਫ਼ ਕਰਕੇ ਤੇ ਸੁੰਦਰ ਦਿੱਖ ਦਿੱਤੀ ਜਾਵੇ, ਇੱਕ ਝੀਲ ਦਾ ਰੂਪ ਦਿੱਤਾ ਜਾਵੇ, ਜੋ ਕਿ ਜੋ ਆਉਣ ਵਾਲੇ ਦਿਨਾਂ 'ਚ ਪਾਣੀ ਜਿਹੜਾ ਵਾ ਉਹਨੂੰ ਆਪਾਂ ਸਾਂਭ ਕੇ ਤੇ ਖੇਤੀ ਯੋਗ ਕਰਕੇ ਖੇਤੀ ਨੂੰ ਦਿੱਤਾ ਜਾਵੇ।
ਹਾਂ ਜੀ
ਇਹ ਸਾਡਾ ਮਨਸੂਬਾ ਸੀਗਾ।
ਜੀ
ਸਾਡੀ ਪੰਚਾਇਤ ਨੇ ਜਿਹੜਾ ਵਾ ਉਹ ਲੋਕਾਂ ਨਾਲ ਵਾਅਦੇ ਕੀਤੇ ਸੀ ਕਿ ਤੁਹਾਨੂੰ ਇੱਕ ਸੁੰਦਰ ਝੀਲ ਦੇਵਾਂਗੇ, ਇੱਥੇ ਚੰਡੀਗੜ੍ਹ ਵਾਲਾ ਨਜ਼ਾਰਾ ਦੇਵਾਂਗੇ, ਕਿਸ਼ਤੀਆਂ ਛੱਡਾਂਗੇ।
ਹਾਂ
ਉਹ ਅਸੀਂ ਕਰਕੇ ਜਿਹੜਾ ਪਿੰਡ ਨੂੰ ਵਿਖਾਇਆ ਏ।
ਉਹ ਕਹਿੰਦੇ ਕਿ ਦੂਰ ਦਰਾਡੇ ਤੋਂ ਲੋਕ ਬਹੁਤ ਵੇਖਣ ਆਉਂਦੇ ਆ ਕਿ ਝੀਲ ਹੈਗੀ, ਚੰਡੀਗੜ੍ਹ ਵਾਲਾ ਮਾਹੌਲ ਬਣਾ ਦਿੱਤਾ ਗਿਆ ਪੂਰੇ ਪਿੰਡ 'ਚ।
ਵੇਖੋ ਜੀ, ਤੁਹਾਡੇ ਸਾਹਮਣੇ ਹੀ ਹੈ ਲੋਕੇਸ਼ਨ, ਇੱਕ ਦੋ ਦਿਨ 'ਚ ਪੋਰਟ ਵੀ ਜਿਹੜੀ ਉਹ ਵੀ ਆ ਜਾਏਗੀ ਤੇ ਪੋਰਟ ਚਾਲੂ ਕੀਤੀ ਜਾਏਗੀ।
ਅੱਛਾ, ਪੋਰਟ ਚਾਲੂ ਕੀਤੀ ਜਾਏ।
ਹੋਰ ਵੀ ਇਹਦੇ ਵਿੱਚ ਕੋਈ ਜਿਹੜੇ ਵਿਰਾਸਤੀ ਬੂਟੇ ਜਿਹੜੇ ਰਹਿੰਦੇ ਲੱਗਣ ਵਾਲੇ, ਉਹ ਵੀ ਲਾ ਕੇ ਦਿੱਤੇ ਜਾਣਗੇ ਤੇ ਵਧੀਆ ਇੱਕ ਮਾਹੌਲ ਜਿਹੜਾ ਵਾ ਸਿਰਜਿਆ ਜਾਏਗਾ ਇੱਥੇ ਵਿੱਚ।
ਪਰ ਇੱਕ ਤੇ ਛੱਪੜ ਦਾ ਤੇ ਤੁਸੀਂ ਵਿਕਾਸ ਕਰਤਾ, ਇਹ ATM ਵਾਲਾ ਥੋੜ੍ਹਾ ਜਿਹਾ ਸਿਸਟਮ ਸਾਨੂੰ ਥੋੜ੍ਹਾ ਜਿਹਾ ਸਮਝਾਓ, ਕਿਉਂਕਿ ATM ਤੇ ਲੋਕਾਂ ਨੇ ਬਹੁਤ ਵੇਖਿਆ ਪੈਸੇ ਕੱਢਣ ਵਾਲੇ ਵਿਦੇਸ਼ਾਂ ਦੇ ਵਿੱਚ, ਅੰਮ੍ਰਿਤਸਰ ਦੀ ਵੀ ਜੇ ਗੱਲ ਕੀਤੀ ਜਾਵੇ, ਪਰ ਇਹ ਜਿਹੜਾ ਸਿਸਟਮ ਹੈ ਇਹ ਮਨ ਦੇ ਵਿੱਚ ਕਿੱਦਾਂ ਆਇਆ ਜੀ?
ਇਹ ਵੇਖੋ ਜੀ, ਇਹ ਸਾਡਾ 2019 ਦੇ ਵਿੱਚ ਜਦੋਂ ਸਾਡੀ ਪੰਚਾਇਤ ਬਣੀ ਹੈ ਜੀ, ਤੋਂ ਇੱਕ ਵਾਟਰ ਸਪਲਾਈ ਨੇ ਸਾਡੀ ਇੱਕ ਕਮੇਟੀ ਬਣਾਈ ਆ
ਜੀ
ਸੈਨੀਟੇਸ਼ਨ ਕਮੇਟੀ, ਠੀਕ ਹੈ ਜੀ।
ਓਕੇ।
ਉਹਦੇ ਨਾਲ ਅਸੀਂ ਜਦੋਂ ਪਿੰਡ ਦੇ ਵਿੱਚ ਪਾਣੀ ਬੜਾ ਸਾਫ਼ ਸੁਥਰਾ ਦਿੱਤਾ ਤੇ ਵਾਟਰ ਸਪਲਾਈ ਵਾਲੇ ਸਾਨੂੰ ਕਹਿੰਦੇ ਸੀ ਕਿ ਤੁਹਾਨੂੰ ਇੱਕ ਵੱਖਰੀ ਚੀਜ਼ ਦਾ ਇਨਾਮ ਦੇਵਾਂਗੇ।
ਅੱਛਾ ਜੀ।
ਤੇ ਸਾਡਾ ਮਾਝੇ ਦੇ ਵਿੱਚ ਪਹਿਲਾ ਪਿੰਡ ਆ ਜਿਹਦੇ ਵਿੱਚ ਫਿਲਟਰ ਪਾਣੀ ਜਿਹੜਾ ਵਾ ਸਾਨੂੰ ATM ਵਾਂਗੂ ਮਿਲਦਾ ਵਾ।
ਇਹ ਲਾ ਕੇ ਦੱਸੋ ਕਿ ਜਿਹੜੇ ਲੋਕ ਵੇਖ ਰਹੇ ਨੇ ਉਹਨਾਂ ਨੂੰ ਪਤਾ ਲੱਗ ਜਾਵੇ।
ਲੋਕਾਂ ਦੇ ATM ਤੋਂ ਪੈਸੇ ਨਿਕਲਦੇ ਹੋਣਗੇ, ਲੇਕਿਨ ਸਾਡੇ ATM ਤੋਂ ਸਾਫ਼ ਪਾਣੀ, ਪੀਣ ਵਾਲਾ ਪਾਣੀ। ਇਸ ATM ਦੇ ਨਾਲ ਇਹ ਹੁੰਦਾ ਹੈ ਕਿ ਵੇਸਟੇਜ ਬਹੁਤ ਘੱਟ ਜਾਂਦੀ ਹੈ ਕਿ ਜਿੰਨਾ ਪਾਣੀ ਸਾਨੂੰ ਚਾਹੀਦਾ।
ਸਰਕਾਰਾਂ ਵੀ ਕਹਿੰਦੀਆਂ ਨੇ ਕਿ ਪਾਣੀ ਦਾ ਜਿਹੜਾ ਲੈਵਲ ਉਹ ਘਟਦਾ ਜਾ ਰਿਹਾ ਜੀ।
ਇਹ ਵੇਖੋ ਜੀ, ਇਹਨੂੰ ਇਸ ਤਰ੍ਹਾਂ ਆਪਾਂ ਪ੍ਰੈਸ ਕਰਨਾ ਹੈ ਜੀ, ਠੀਕ ਹੈ ਜੀ। ਇੱਥੇ ਸਾਡਾ ਸਵਿਚ ਲੱਗਾ ਹੋਇਆ ਹੈ।
ਓਕੇ।
ਇਹ ਆਪਾਂ ਸਵਿਚ ਨੱਪਾਂਗੇ ਤੇ ਪਾਣੀ ਜਿਹੜਾ ਵਾ ਉਹ ਬਾਹਰ ਆਏਗਾ। ਹਾਂਜੀ।
ਤੇ ਪਾਣੀ ਦੀ ਕੋਈ ਲਿਮਟ ਵੀ ਹੋਵੇਗੀ ਕਿਉਂਕਿ ਪਿੰਡ ਦੇ ਵਿੱਚ ਕਾਫੀ ਘਰ ਨੇ?
1 ਲੀਟਰ ਇਹਦੇ ਵਿੱਚ ਜੀ 40 ਲੀਟਰ ਸਾਨੂੰ ਪਾਣੀ ਜਿਹੜਾ ਵਾ ਉਹ ਮਿਲੂਗਾ। ਇਹ ਤਾਂ ਕਰਕੇ ਨਹੀਂ ਚੱਲਿਆ ਜਿਹੜਾ ਮੀਟਰ ਆ ਕਾਰਡ, ਇਹ ਪਹਿਲਾਂ ਯੂਜ਼ ਕੀਤਾ ਗਿਆ ਵਾ। ਦੋ ਵਾਰੀ ਹੀ ਆਪਾਂ ਇਹਦੇ ਵਿੱਚੋਂ ਪਾਣੀ ਉਸ ਤੋਂ ਬਾਅਦ ਆਪਾਂ ਪਾਣੀ ਨਹੀਂ ਲੈ ਸਕਦੇ।
ਇਹ ਦੋ ਵਾਰੀ ਆਪਾਂ ਲੈ ਸਕਦੇ ਬਸ,
ਠੀਕ ਹੈ ਜੀ।
ਤਕਨੀਕ ਆ ਕਿ ਕੋਈ ਵੇਸਟਿੰਗ ਨਾ ਹੋਵੇ,
ਵੇਸਟੇਜ ਨਾ ਹੋਏ, ਇਸ ਲਈ ਦੋ ਵਾਰੀ ਆਪਾਂ ਪਾਣੀ ਜਿਹੜਾ ਵਾ ਇਸ ਕਾਰਡ ਤੋਂ ਲੈ ਸਕਦੇ ਆ, ਦੂਜੀ ਤੀਜੀ ਵਾਰੀ ਆਪਾਂ ਪਾਣੀ ਨਹੀਂ ਲੈ ਸਕਦੇ। ਇਸ ਲਈ ਜਿਹੜਾ ਵਾ ਪਾਣੀ ਦੀ ਵੀ ਇਸ ਤੋਂ ਬਹੁਤ ਵੱਡੀ ਬਚਤ ਹੁੰਦੀ ਹੈ।
ਬਚਤ ਹੁੰਦੀ ਆ। ਬਿਲਕੁਲ ਜੀ, ਇੱਕ ਉਪਰਾਲਾ ਕੀਤਾ ਜਾ ਰਿਹਾ ATM ਇੱਕ ਵਾਰੀ ਫਿਰ, ਕਿਉਂਕਿ ਇਹ ਦੋ ਵਾਰੀ ਜਿਹੜਾ ਕਿ ਯੂਜ਼ ਹੋ ਸਕਦਾ ਵਾ ਤੇ ਜਿਹੜਾ ਉਸ ਤੋਂ ਬਾਅਦ ਜਿਹੜਾ ATM ਨਹੀਂ ਲੱਗੇਗਾ। ਪਰ ਕਹਿ ਸਕਦਾ ਕਿ ਇੱਕ ਵੱਖਰਾ ਪਿੰਡ ਦੇ ਵੱਲੋਂ ਉਪਰਾਲਾ ਜਿਹੜਾ ਕੀਤਾ ਗਿਆ ਵਾ। ਹੋਰ ਵੀ ਮੈਂਬਰ ਵੀ ਮੌਜੂਦ ਨੇ। ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸ਼ਬੇਗ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ, ਪਿੰਡ ਪਹਿਲਾ ਪਿੰਡ ਹੋਵੇਗਾ Punjab ਦਾ ਜਿਹਦੇ ਵਿੱਚ ਵੱਖਰਾ ਉਪਰਾਲਾ ਕੀਤਾ ਗਿਆ, ਛੱਪੜ ਵੀ ਬਦਲਿਆ ਗਿਆ ਜੀ?
ਹਾਂਜੀ ਬਿਲਕੁਲ ਜੀ, ਮਾਝੇ ਦੇ ਵਿੱਚ ਤਾਂ ਤਕਰੀਬਨ ਮੈਨੂੰ ਪਹਿਲਾ ਪਿੰਡ ਲੱਗਦਾ ਜੀ ਕਿ ਜਦ ਪੰਚਾਇਤ ਬਣੀ ਪਹਿਲਾਂ ਵੀ ਛੋਟੇ ਛੋਟੇ ਕੰਮ ਚੱਲਦੇ ਆ ਜੀ ਪਿੰਡ ਦੇ ਵਿੱਚ, ਵੱਖ-ਵੱਖ ਤਰ੍ਹਾਂ ਦੇ ਕੰਮ ਚੱਲਦੇ ਸੀ। ਤੇ ਫਿਰ ਜਿਹੜੇ ਸੱਜਣ ਸੀ ਪੰਚਾਇਤ ਦੇ ਵਿੱਚ ਸਿਰ ਜੋੜ ਕੇ ਬੈਠੇ ਸਾਰੇ ਤੇ ਵਧੀਆ ਵਧੀਆ ਜਿਹੜੀਆਂ ਗੱਲਾਂ ਸੀ ਉਹਨਾਂ ਤੇ ਡਿਸਕਸ ਹੋਈਆਂ, ਜਿਨ੍ਹਾਂ ਵਿੱਚੋਂ ਇੱਕ ਮੇਜਰ ਇਹ ਵੀ ਸੀ। ਤੇ ਇਹਦੇ ਉੱਤੇ ਫਿਰ ਕੰਮ ਹੋਣਾ ਸ਼ੁਰੂ ਹੋਇਆ 2019 ਤੋਂ ਬਾਅਦ। ਇਹ ਗੰਦਾ ਛੱਪੜ ਸੀ ਤੇ ਬਹੁਤ ਬਦਬੂ ਮਾਰਦਾ ਸੀ, ਫਿਰ ਇਹਨੂੰ ਜਿਹੜਾ ਸਾਫ਼ ਸਫਾਈ ਵਾਲੇ ਪਾਸੇ ਤੁਰੇ ਔਰ ਅੱਜ ਤੁਸੀਂ ਵੇਖ ਰਹੇ ਜੇ ਸੁੰਦਰ ਝੀਲ ਜਿਹੜੀ ਆ ਉਹ ਤੁਹਾਨੂੰ ਨਜ਼ਾਰਾ ਦਿਖ ਰਿਹਾ। ਇਹ ਜਿਹੜਾ ਸਾਰੇ ਪਿੰਡ ਦਾ ਗੰਦਾ ਪਾਣੀ ਆ ਉਹ ਇਸ ਛੱਪੜ ਦੇ ਵਿੱਚ ਆ ਰਿਹਾ ਵਾ ਤੇ ਇਹਦੇ ਵਿੱਚ ਅਸੀਂ ਫਿਸ਼ ਪਾਈ ਆ ਜਿਹੜੀ ਬੜੀ ਬੜੀ ਵਧੀਆ ਜਿਹੜੀ ਆ ਉਹ ਚੱਲ ਰਹੀ ਆ ਜੀ। ਤੇ ਸਾਨੂੰ ਮਹਿਕਮਾ ਕਹਿੰਦਾ ਸੀ, ਫਿਸ਼ ਫਾਰਮ ਵਾਲੇ ਕਹਿੰਦੇ ਸੀ ਵੀ ਇਹ ਮੱਛੀ ਨਹੀਂ ਗੀ, ਗੰਦਾ ਪਾਣੀ ਜ਼ਿਆਦਾ ਇਹਦੇ 'ਚ ਨਹੀਂ ਚੱਲਣੀ, ਔਰ ਬਹੁਤ ਕਾਮਯਾਬ ਫਿਸ਼ ਜਿਹੜੀ ਆ ਇਹਦੇ ਵਿੱਚ ਚੱਲ ਰਹੀ ਜੀ।
ਇਹ ਕਹਿ ਸਕਦੇ ਕਹਿੰਦੇ ਪਿੰਡ ਦੇ ਵਿੱਚ ਕਦੀ ਵੀ ਵੋਟਾਂ ਵੋਟਾਂ ਨੂੰ ਲੈ ਕੇ ਕੋਈ ਰੌਲਾ ਨਹੀਂ ਪਿਆ। ਉਹ ਕਹਿੰਦੇ ਕਿ ਜਿਹੜਾ ਮਰਜ਼ੀ ਅੱਗੇ ਆ ਜੇ ਪਰ ਪਿੰਡ ਦਾ ਵਿਕਾਸ ਹੋਣਾ ਚਾਹੀਦਾ।
ਸਾਰੇ ਬਿਲਕੁਲ, ਜਿੰਨੇ ਵੀ ਹੁਣ ਜਿਵੇਂ ਪੰਚਾਇਤ ਵਾ ਤੇ ਸਾਰੀਆਂ ਪਾਰਟੀਆਂ ਦੀ ਸਾਂਝੀ ਚੱਲ ਰਹੀ ਜੀ।
ਸਾਂਝੀ ਚੱਲਦੀ।
ਹਾਂਜੀ ਬਿਲਕੁਲ, ਪਾਰਟੀਬਾਜ਼ੀ ਤੋਂ ਉੱਪਰ, ਪਾਰਟੀਬਾਜ਼ੀ ਵੱਖਰੀ ਗੱਲ ਹੈ ਜੀ, ਵੋਟਾਂ ਪਾਉਣੀਆਂ ਵੱਖਰੀ ਗੱਲ ਹੈ, ਪਿੰਡ ਦੀ ਧੜੇਬੰਦੀ ਨੂੰ ਪਾਸੇ ਰੱਖ ਕੇ ਵਿਕਾਸ ਕੀਤਾ ਜਾਂਦਾ ਜੀ। ਹਾਂਜੀ, ਬਿਲਕੁਲ ਬਿਲਕੁਲ ਜੀ ਬਿਲਕੁਲ।
ਤਾਂ ਹੀ ਪਿੰਡ ਚੱਲਣਗੇ ਜੀ।
ਮੈਂ ਤਾਂ ਸਾਰੇ ਲੋਕਾਂ ਨੂੰ ਇਹੀ ਸੱਦਾ ਦਿੰਦਾ ਜੀ, ਪਾਰਟੀ ਆਪਣੀ ਜਗ੍ਹਾ ਤੇ ਆ, ਪਰ ਜਿੱਥੇ ਪਿੰਡ ਆਉਂਦਾ, ਜਿੱਥੇ ਪਿੰਡ ਦੇ ਵਿਕਾਸ ਦੀ ਗੱਲ ਹੈ, ਉੱਥੇ ਸਾਨੂੰ ਸਾਰਿਆਂ ਨੂੰ ਸਿਰ ਜੋੜ ਕੇ ਬਿਲਕੁਲ ਬਿਲਕੁਲ
ਇਕਜੁੱਟ ਹੋਣ ਦੀ ਲੋੜ। ਬਿਲਕੁਲ ਜੀ। ਹੋਰ ਵੀ ਲੋਕ ਮੌਜੂਦ। ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਕੁਲਵੰਤ ਸਿੰਘ ਜੀ।
ਕੁਲਵੰਤ ਸਿੰਘ ਜੀ, ਕੀ ਕਹਿਣਾ ਚਾਹੋਗੇ ਜਿਹੜਾ ਪਿੰਡ ਦਾ ਵਿਕਾਸ ਕੀਤਾ ਗਿਆ ਧੜੇਬੰਦੀ ਤੋਂ ਉੱਪਰ ਉੱਠ ਕੇ ਜੀ?
ਮੈਂ ਨਾ ਤੁਹਾਡੇ ਪਹਿਲਾਂ ਚੈਨਲ ਦਾ ਧੰਨਵਾਦ ਕਰਦੇ ਹਾਂ। ਦੂਜਾ ਇੱਕ ਅਸੀਂ ਤੁਹਾਡੇ ਨਾਲ ਹੀ ਗੱਲ ਪਹੁੰਚਾਉਂਦੇ ਹਾਂ ਹਰ ਚੈਨਲ ਵੀ ਪਿੰਡਾਂ ਦੇ ਬਹੁਤੇ ਪਿੰਡਾਂ 'ਚ ਇਹ ਕੰਮ ਹੈ ਵੀ ਸਰਪੰਚ ਨੇ ਕੰਮ ਕਰਨਾ ਵਾ, ਦੂਜੇ ਨੇ ਕਰਨਾ ਹੀ ਕੱਖ ਨਹੀਂ।
ਹਾਂ।
ਜੇ ਕੋਈ ਸਰਪੰਚ ਕੰਮ ਦਾ ਇੰਟਰਸਟ ਲੈਂਦਾ ਵਾ, ਧਿਆਨ ਦਿੰਦਾ ਤੇ ਫਿਰ ਕੁਝ ਹੋਣਾ ਪਿੰਡ 'ਚ, ਨਹੀਂ ਨਹੀਂ ਹੋਣਾ। ਅਸੀਂ ਵੱਖਰੀ ਇੱਥੇ ਰਵਾਇਤ ਪਾਈ ਆ ਵੀ ਸਰਪੰਚ ਤੋਂ ਬਿਨਾਂ ਅਸੀਂ ਕਮੇਟੀਆਂ ਬਣਾਈਆਂ ਵੱਖੋ ਵੱਖ। ਇੱਕ ਸਬ ਕਮੇਟੀ ਸਾਡੀ ਜਿਹੜੀ ਬਣੀ ਆ, ਆਹ ਸ਼ਮਸ਼ਾਨ ਘਾਟ ਆ ਸਾਹਮਣੇ, ਕਿਤੇ ਵੇਖਣ ਵਾਲੇ ਇਦਾਂ ਦੇ ਪੈਲਸ ਨਹੀਂ ਹੁੰਦੇ ਜਿੱਦਾਂ ਦੇ ਅਸੀਂ ਬਣਾਇਆ।
ਅੱਛਾ ਜੀ।
ਉਹਦੀ ਵੱਖਰੀ ਕਮੇਟੀ ਬਣੀ ਆ। ਸੈਨੀਟੇਸ਼ਨ ਵਿਭਾਗ ਦੀ ਵੱਖਰੀ ਕਮੇਟੀ ਬਣੀ ਆ। ਉਹਨਾਂ ਨੇ ਪਾਣੀ ਦਾ ਪਿੰਡ ਦੇ ਵਿੱਚ ਕਿੱਦਾਂ ਪਹੁੰਚਾਉਣਾ ਵਾ ਲੋਕਾਂ ਨੂੰ, ਸਮੱਸਿਆਵਾਂ ਕੀ ਆ, ਜਿੱਦਾਂ ਇਹ ਫਿਲਟਰ ਲੱਗਾ ਆ, ਜਿਹੜਾ ਵਾ ਸਕੂਲ ਦੀ ਮੈਨੇਜਮੈਂਟ ਦੀ ਕਮੇਟੀ ਬਣੀ ਇਹਦੀ ਵੱਖਰੀ। ਮਤਲਬ ਅਸੀਂ ਸਰਪੰਚ ਨੇ ਅਧਿਕਾਰ ਦਿੱਤੇ ਆ ਵੀ ਜਿਹੜੀਆਂ ਕਮੇਟੀਆਂ ਉਹ ਕੰਮ ਕਰਨ, ਸਰਪੰਚ ਦਖਲਅੰਦਾਜ਼ੀ ਨਹੀਂ ਦਿੰਦਾ।
ਉਹ ਕਹਿ ਸਕਦੇ ਕਿ ਜਿੱਦਾਂ ਆਪਣਾ ਘਰ ਦੇ ਵਿੱਚ ਮੈਂਬਰ ਬਣਾ ਦਿੰਦੇ ਆ ਕਿ ਤੂੰ ਆਹ ਕੰਮ ਕਰਨਾ, ਆਹ ਕਰਨਾ, ਉਸੇ ਤਰੀਕੇ ਨਾਲ ਪਿੰਡ ਦਾ ਵਿਕਾਸ।
ਬਿਲਕੁਲ ਬਿਲਕੁਲ ਇਸ ਤਰ੍ਹਾਂ ਅਸੀਂ ਇਹ ਕਹਿਣਾ ਵੀ ਚਾਹੁੰਦੇ ਹਾਂ ਵੀ ਜਿਹੜੇ ਪਿੰਡ ਦਾ ਜਿਹੜੇ ਵੀ ਸਰਪੰਚ ਆ ਪਿੰਡ ਦੇ, ਉਹ ਆਪਣੀ ਜ਼ਿੰਮੇਵਾਰੀ ਲੋਕਾਂ ਨੂੰ ਦੇ। ਸਰਪੰਚ ਇਕੱਲਾ ਕੁਝ ਨਹੀਂ ਕਰ ਸਕਦਾ। ਸਾਡਾ ਪਿੰਡ ਵੀ ਸਰਪੰਚ ਇਕੱਲਾ ਹੁੰਦਾ ਕੁਝ ਨਹੀਂ ਕਰ।
ਹਾਂ ਹਾਂ, ਬਿਲਕੁਲ।
ਸਾਡੀਆਂ ਨੌਜਵਾਨ ਸੇਵਕ ਸਭਾ ਬਣੀ ਆ, ਸਾਡੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਬਣੀ ਆ। ਹੱਥੀਂ ਕੰਮ ਨੌਜਵਾਨ ਕਰਦੇ ਆ, ਜ਼ਿਆਦਾ ਲੇਬਰ ਬਚਦੀ ਆ। ਅੱਜ ਜਿੰਨਾ ਤੁਸੀਂ ਵਹਿੰਦੇ ਜੇ ਨਾ, ਇੰਨੇ ਪੈਸੇ ਜੇ ਸਰਕਾਰ ਦੇ ਸਾਰੇ ਦੇ ਸਾਰੇ ਲੱਗਦੇ, ਲੇਬਰ 'ਚ ਹੀ ਨਿਕਲ ਜਾਣੇ ਆ, ਪਰ ਲੇਬਰ ਬਚਦੀ ਆ।
ਲੇਬਰ ਚ ਨਿਕਲ ਜਾਂਦੇ। ਹੂੰ
ਉਹਦੇ 'ਚ ਵੱਡੀਆਂ ਚੀਜ਼ਾਂ ਜਿਹੜੀਆਂ ਸਾਡੇ ਦੇਖਣ ਵਾਲੀਆਂ ਵਾ, ਤੁਹਾਡੇ ਧਿਆਨ 'ਚ ਲਿਆਈਏ। ਸਾਡਾ ਇਹ ਪਿੰਡ ਜਿਹੜਾ ਵਾ ਇਤਿਹਾਸਕ ਪਿੰਡ ਆ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਬਚਨਾਂ ਨਾਲ ਇਹ ਨਗਰ ਵਸਿਆ, ਵੱਡੀ ਗੱਲ ਹੈ।
ਹੂੰ। ਹਾਂ ਬਿਲਕੁਲ। ਹਾਂ
ਗੁਰਦੁਆਰਾ ਸਾਹਿਬ ਬਹੁਤ ਸ਼੍ਰੋਮਣੀ ਕਮੇਟੀ ਦੇ ਅਧੀਨ ਆ ਵੱਡਾ।
ਹਾਂ।
ਲਾਇਬ੍ਰੇਰੀ ਇੱਥੇ ਗੁਰਦੁਆਰਾ ਸਾਹਿਬ 'ਚ ਆ, ਉਹ ਲਾਗੇ ਚਾਗੇ ਕਿਤੇ ਹੈਗੀ ਨਹੀਂ ਗੀ ਸਾਡੇ ਲਾਇਬ੍ਰੇਰੀ ਜਿਹੜੀ ਬਣੀ ਹੈ।
ਉਹ ਕਹਿੰਦੇ ਕਿ ਕੋਈ ਵੀ ਰਿਸ਼ਤਾ ਹੁੰਦਾ ਨਾ, ਉਹ ਕਹਿੰਦੇ ਕਿ ਇਸ ਪਿੰਡ ਦੇ ਵਿੱਚ ਰਿਸ਼ਤਾ ਕਰੋ, ਬਦਲਾਅ ਬੜਾ ਪਿੰਡ ਦੇ ਵਿੱਚ।
ਬੜਾ। ਬਾਕੀ ਨਹੀਂ, ਇਹ ਕਈ ਹਵਾ 'ਚ ਨਹੀਂ ਗਾ, ਤੁਸੀਂ ਵੇਂਹਦੇ ਜੇ।
ਹਾਂ
ਦੂਜੀ ਇਹ ਸਾਡਾ ਇਸ ਵੇਲੇ ਉਪਰਾਲੇ ਆਉਣ ਵਾਲੇ ਆ ਜਿਹੜੇ, ਉਹ ਅਸੀਂ ਚਾਹੁੰਦੇ ਆ ਇੱਕ ਤੇ ਨਗਰ ਨੂੰ ਸਾਡੇ ਜਿਹੜਾ ਹੈਗਾ ਉੱਥੇ ਰਸਤਾ ਉਹਦਾ ਚੌੜਾ ਹੋਣ ਵਾਸਤੇ ਅਸੀਂ ਨਿਸ਼ਾਨਦੇਹੀ ਵਾਸਤੇ ਦਿੱਤੇ ਆ ਕਹਿਣ ਨੂੰ।
ਹਾਂ। ਹੂੰ
ਇੱਕ ਵੱਡਾ ਗੇਟ ਆ ਜਿਹੜਾ ਗੁਰੂ ਅਰਜਨ ਦੇਵ ਜੀ ਦੇ ਨਾਂ ਦਾ, ਉਹ ਵੀ ਅਸੀਂ ਛੇਤੀ ਜਿਹੜਾ ਉਹ ਉਸਾਰਨ ਜਾ ਰਹੇ ਹਾਂ।
ਹੂੰ ਹੂੰ
ਮੇਨ ਜੋ ਪਿੰਡ ਇੰਟਰਸਟ ਵੜਦੇ ਹੁੰਦਿਆਂ ਨਿਸ਼ਾਨਦੇਹੀ ਅਸੀਂ ਜਿਹੜੀ ਉਹ ਅਪਲਾਈ ਕੀਤੀ ਆ, ਜਦੋਂ ਨਿਸ਼ਾਨਦੇਹੀ ਹੋ ਗਈ ਉਹ ਗੇਟ ਵੀ ਉੱਥੇ ਛੇਤੀ ਅਸੀਂ ਸ਼ੁਰੂ ਕਰ ਦੇਣਾ।
ਹੂੰ ਹੂੰ
ਪੈਸੇ ਸੰਗਤ ਸਾਨੂੰ ਦੇ ਰਹੀ ਆ। ਮਤਲਬ ਸਾਰੇ ਦੇ ਸਾਰੇ ਮੈਂ ਮੁੱਕਦੀ ਤਾਂ ਤੁਹਾਨੂੰ ਦੱਸਦਾ ਵੀ ਸਾਰੇ ਪਿੰਡ ਦੇ ਤੁਹਾਡੇ ਰਾਹੀਂ ਸੁਨੇਹਾ ਦੇਣੇ ਚਾਹੁੰਦੇ ਆ ਸਰਪੰਚਾਂ ਨੂੰ ਵੀ ਯੂਨਿਟੀ ਬਣਾ ਕੇ ਹਰ ਤਬਕੇ ਦੇ ਲੋਕਾਂ ਨੂੰ ਭਾਗੀਦਾਰ ਬਣਾਓ ਪੰਚਾਇਤ ਦੇ ਵਿੱਚ।
ਹੂੰ।
ਸਾਡੇ ਦੋ ਮਜ਼ਦੂਰ ਮੈਂਬਰ ਆ ਜਿਹੜੇ, ਉਹ ਤਾਂ ਵੈਸੇ ਹੁੰਦੇ ਹੀ ਆ, ਪਰ ਉਹ ਕਾਗਜ਼ਾਂ 'ਚ ਨਹੀਂ ਗੇ ਸਾਡੇ, ਉਹ ਕੰਮ ਕਰਦੇ ਆ।
ਹਾਂ, ਕੰਮ ਕਰ।
ਬਹੁਤੇ ਕਾਗਜ਼ਾਂ 'ਚ ਰੱਖੇ ਹੁੰਦੇ ਆ ਵੀ ਦੋ ਮਜ਼ਦੂਰ ਲੈ ਲਓ, ਦੋ ਕਿਸਾਨ ਲੈ ਲਓ, ਉਹ ਨਹੀਂ ਗੇ।
ਹਾਂ ਬਿਲਕੁਲ ਬਿਲਕੁਲ।
ਆਹ ਜਿਹੜੇ ਕੰਮ ਸਾਰੇ ਕੀਤੇ ਮਜ਼ਦੂਰਾਂ ਦੇ ਹੱਥੀਂ ਕੀਤੇ ਆ। ਮਜ਼ਦੂਰਾਂ ਦੇ ਮਹੱਲੇ ਦੋ ਵਾਰਡਾਂ ਜਿੱਥੇ ਅਸੀਂ ਪਾਰਕਾਂ ਬਣਾਈਆਂ, ਟੌਪ ਦੀ ਪਾਰਕ ਉੱਥੋਂ ਸ਼ੁਰੂ ਕੀਤੀ ਸੀਗੀ, ਬਣੀ ਆ।
ਹਾਂ
ਰਾਤ ਨੂੰ ਜਿੱਦਾਂ ਤੁਸੀਂ ਚੰਡੀਗੜ੍ਹ ਦੀ ਗੱਲ ਕਰਦੇ ਜਾਂ ਲਾਈਟਾਂ ਹੁਣ ਚੱਲਣੀਆਂ ਸ਼ੁਰੂ ਹੋ ਗਈਆਂ।
ਹਾਂ।
ਇਹ ਸਾਰਾ ਕੁਝ ਮੁੱਕਦੀ ਆ ਵੀ ਸਰਪੰਚ ਦੀ ਦਖਲਅੰਦਾਜ਼ੀ ਸਿਰਫ ਕੋਈ ਬਾਹਰ ਜਿਹੜੇ ਆ ਕੋਈ ਥਾਣੇ ਠੂਣੇ ਨੇ ਜਾਣਾ ਵਾ, ਜੇ ਕੋਈ ਬਲਾਕ ਦਾ ਕੰਮ ਕਵੇ ਪਿੰਡ 'ਚ, ਜੇ ਅਸੀਂ ਸੱਦਣਾ ਤੇ ਉਹਨਾਂ ਆਉਣਾ ਵੀ ਤੁਹਾਡਾ ਕੰਮ ਕੋਈ ਰੁਕਿਆ ਦੱਸੋ ਮੈਨੂੰ ਕਰਨਾ।
ਹੂੰ ਹੂੰ।
ਇਹ ਮੈਂਬਰ ਪੰਚਾਇਤ ਸ਼ਬੇਗ ਸਿੰਘ ਹੋਣੀ ਇਸ ਵੇਲੇ ਮੌਜੂਦਾ ਆ, ਮੈਂ ਨੰਬਰਦਾਰ ਵੀ ਹਾਂ ਪਿੰਡ ਦਾ। ਤੇ
ਤੇ ਇੱਕ ਚੀਜ਼ ਹੋਰ ਹੈ, ਜਦੋਂ ਕਹਿੰਦੇ ਪਿੰਡ 'ਚ ਅਸੀਂ ਐਂਟਰ ਹੋਏ ਹਾਂ ਤੇ ਇੱਕ ਕੀਰਤਨ ਚੱਲਦਾ, ਉਹ ਮਨ ਦੇ ਵਿੱਚ ਕਿੱਦਾਂ ਆਇਆ ਕਿ ਗਲੀ ਗਲੀ ਦੇ ਵਿੱਚ ਜਾਂ ਘਰ ਦੇ ਬਾਹਰ ਜਿਹੜੇ ਸਪੀਕਰ ਲਾਏ ਗਏ ਨੇ?
ਇਹ ਸਾਡਾ ਗੁਰਵਿੰਦਰ ਜਥੇਦਾਰ ਸਾਡੇ ਜਿਹੜਾ ਇਹਦੀ ਤਕਨੀਕ ਹੈ ਇਹਨਾਂ ਦੀ, ਇਹ ਵਿਕਾਸ ਦਾ ਇਹ ਵੀ ਹਿੱਸਾ ਆ।
ਸਾਰੇ ਵਿਕਾਸ ਦਾ ਹਿੱਸਾ ਜੀ।
ਆਪਾਂ ਸ਼ਾਮਾਂ ਨੂੰ ਹੋ ਹੱਲੜ ਹੁੰਦੇ ਸੁਣਿਆ ਵਾ, ਲਾਲ ਲਾਲਾ ਕਰਦੇ ਸੁਣਦੇ ਆ, ਪਰ ਸ਼ਾਮਾਂ ਨੂੰ ਤੇ ਸਵੇਰੇ ਇੱਥੇ ਕੀਰਤਨ ਤੁਹਾਡੇ ਕੰਨਾਂ ਦੇ ਵਿੱਚ ਆਊਗਾ। ਇਹਦੀ ਆਈਡੀਆ ਚੰਗਾ ਰਿਹਾ, ਉਹ ਵੀ ਵਿਕਾਸ ਦਾ ਹਿੱਸਾ ਆ, ਲੋਕ ਗੁਰਬਾਣੀ ਨਾਲ ਵੀ ਜੁੜਦੇ।
ਬਿਲਕੁਲ ਜੀ। ਇਹ ਕੀਰਤਨ ਵਾਲਾ ਕਿੱਦਾਂ ਮਨ ਦੇ ਵਿੱਚ ਆਇਆ ਕਿ ਇਹ ਚੀਜ਼ ਜ਼ਰੂਰੀ ਆ ਜੀ?
ਵੇਖੋ ਜੀ, ਇਹ ਜਿਹੜੀ ਗੁਰਬਾਣੀ ਹੈ ਇੱਕ ਸਾਡਾ ਇੱਕ ਅੰਗ ਹੈ ਸਿੱਖੀ ਦਾ, ਤੇ ਸਾਡੇ ਮਨ 'ਚ ਸੀਗਾ ਕਿ ਅਸੀਂ ਦਰਬਾਰ ਸਾਹਿਬ ਨਾਲ ਜੌਬ ਕਰਦੇ ਸੀ ਤੇ ਮੇਰੇ ਮਨ ਦੀ ਮਨਸ਼ਾ ਸੀ ਕਿ ਮੇਰੇ ਪਿੰਡ ਦੇ ਵਿੱਚ ਵੀ ਜਿਵੇਂ ਦਰਬਾਰ ਸਾਹਿਬ ਹੈਰੀਟੇਜ ਬਣਿਆ ਹੈ ਤੇ ਲਾਈਵ ਕੀਰਤਨ ਚੱਲਦਾ ਹੈ, ਤੇ ਇੱਥੇ ਵੀ ਆਪਾਂ ਲਾਈਵ ਕੀਰਤਨ ਚੱਲੇ, ਲੋਕੀ ਗੁਰਬਾਣੀ ਦਾ ਆਨੰਦ ਮਾਣਨ ਤੇ ਇਹ ਵਧੀਆ ਨਸ਼ੇ ਤੋਂ ਜਿਹੜੇ ਮੁਕਤ ਹੋ ਜਾਣ ਲੋਕ, ਚੰਗੀ ਜਿਹੜਾ ਵਾ ਚੰਗਾ ਪ੍ਰਦੂਸ਼ਣ ਫੈਲੇ।
ਹਾਂ ਬਿਲਕੁਲ। ਹਾਂ ਬਿਲਕੁਲ।
ਤੇ ਇਹ ਮਨ ਦੇ ਮੇਰੀ ਸੋਚ ਸੀ ਤੇ ਸਾਰਿਆਂ ਦੀ ਸੋਚ ਸੀ, ਤਾਂ ਫਿਰ ਇਹ ਸਾਡਾ ਜਿਹੜਾ ਮਨਸੂਬਾ ਜਿਹੜਾ ਇਹ ਪਾਸ ਹੋਇਆ ਹੈ। ਰਾਤ ਨੂੰ ਇਹ 'ਚ ਫਾਊਂਟਨ ਫੁਹਾਰੇ ਚੱਲਦੇ ਨੇ, ਬਖਤਾਂ ਛੱਡੀਆਂ ਨੇ, ਹੋਰ ਵੀ ਜਿਹੜੇ ਕੋਈ ਆਉਣ ਵਾਲੇ ਕੰਮ ਜਿਹੜੇ ਆਉਣ ਵਾਲੇ ਦਿਨਾਂ 'ਚ ਕਰਨ ਜਾਣਗੇ, ਜਿਹੜੇ ਹੋਰ ਸੁੰਦਰ ਬਣਾਇਆ ਜਾਊਗਾ ਜੀ।
ਹਾਂ ਬਿਲਕੁਲ। ਹੋਰ ਕੀਤੇ ਜਾਣਗੇ। ਹਾਂ ਬਿਲਕੁਲ ਜੀ। ਇਹ Punjab ਦਾ ਅਤੇ ਮਾਝੇ ਦਾ ਕਹਿ ਸਕਦਾ ਕਿ ਪਹਿਲਾ ਪਿੰਡ ਆ ਕਿ ਜਿੱਥੇ ਬਦਲਾਵ ਕੀਤਾ ਗਿਆ, ਛੱਪੜ ਦੇ ਵਿੱਚ ਬਦਲਾਵ ਕੀਤਾ ਗਿਆ। ਛੱਪੜ ਤੋਂ ਉਹ ਛੱਪੜ ਨੂੰ ਢਾਹ ਕੇ ਜਿਹੜੀ ਕਿ ਪਲੈਨਿੰਗ ਕੀਤੀ ਗਈ ਆ, ਪਾਣੀ ਵਾਲੀ ਮਸ਼ੀਨ ਲਾ ਦਿੱਤੀ ਗਈ ਆ। ਜਦੋਂ ਤੁਸੀਂ ਪਿੰਡ ਦੇ ਵਿੱਚ ਐਂਟਰ ਹੋਵੋਗੇ, ਕੀਰਤਨ ਕੰਨਾਂ ਦੇ ਵਿੱਚ ਪੈਂਦਾ ਨਜ਼ਰ ਆਵੇਗਾ। ਇਹ ਕਹਿ ਸਕਦੇ ਆ ਕਿ ਲੋਕ ਇਸੇ ਪਿੰਡ ਦੇ ਵਿੱਚ ਨੌਜਵਾਨਾਂ ਦਾ ਜਾਂ ਲੜਕੇ ਦਾ ਰਿਸ਼ਤਾ ਕਰਨਾ ਚਾਹੁੰਦੇ ਨੇ, ਕਿਉਂਕਿ ਪਿੰਡ ਦੇ ਵਿੱਚ ਬਦਲਾਵ ਹੈਗਾ ਤੇ ਲੋਕਾਂ ਦੀ ਜਿਹੜੀ ਸੋਚ ਆ ਉਹ ਬਹੁਤ ਉੱਚੀ ਹੈਗੀ ਆ। ਕੈਮਰਾਮੈਨ ਮਨੋਜ ਦੇ ਨਾਮ Majinder Singh, living India news, Amritsar.